ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਵਿਰਾਜ ਦੀ ਮੰਮੀ ਨੂੰ ਲੱਗਾ ਖੰਘ, ਜ਼ੁਕਾਮ, ਬੁਖਾਰ, ਤੇ ਮੈਂ ਤੇ ਵਿਰਾਜ ਖੇਡਦੇ ਪਏ ਆ, ਹਨਾ? ਹੈ ਵਿਰਾਜ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰੋ। ਚਲੋ ਹੱਥ ਜੋੜੋ, ਹੱਥ ਜੋੜੋ, ਹੱਥ ਜੋੜੋ ਪੁੱਤ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰੋ। ਕਿਵੇਂ ਕਰਦਾ ਹੁੰਦਾ? ਕਰ ਦੋ, ਕਰ ਦੋ। ਹਾਂ, ਵੈਰੀ ਗੁੱਡ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ। ਤੇ ਵਿਰਾਜ ਪੂਰੇ ਖਲਾਰੇ ਪਾ ਕੇ ਬੈਠਾ ਹੈ, ਪੂਰੀ ਮਸਤੀ ਕਰ ਰਿਹਾ। ਤੇ ਅਸੀਂ ਸੋਚਿਆ ਕਿ ਜਸਪ੍ਰੀਤ ਤੋਂ ਥੋੜਾ ਦੂਰ ਰੱਖੀਏ ਇਹਨੂੰ, ਕਿਉਂਕਿ ਬੱਚੇ ਨੂੰ ਬਹੁਤ ਜਲਦੀ ਹੋ ਜਾਂਦਾ ਏ। ਤੇ ਹੁਣ ਨਾਲੇ ਮੌਸਮ ਬਦਲ ਰਿਹਾ, ਮੌਸਮ ਬਦਲਦਾ ਕਰਕੇ ਤੇ ਤਾਂ ਕਰਕੇ ਛੇਤੀ ਹੋ ਜਾਂਦਾ ਇੱਕ ਦੂਜੇ ਤੋਂ। ਤੇ ਇਹ ਵਿਰਾਜ ਸਿੰਘ ਨਾ ਸਾਡਾ ਬੜਾ ਸ਼ਰਾਰਤੀ ਹੋ ਗਿਆ ਵਾ। ਹਾਂਜੀ, ਗੂਠਾ ਕੱਢੋ, ਗੂਠਾ ਨਹੀਂ ਪਾਉਂਦੇ ਹੁੰਦੇ ਸਿਆਣੇ ਕਰਕੇ। ਤੇ ਮੀਂਹ ਸਾਡੇ ਅੱਜ ਵੀ ਲਗਾਤਾਰ ਲੱਗਿਆ ਹੀ ਜਾਂਦਾ, ਬਸ ਥੋੜੀ ਜਿਹੀ ਦੇਰ ਰੁਕਦਾ ਤੇ ਫਿਰ ਆ ਜਾਂਦਾ। ਬੁਰਾ ਹਾਲ ਆ ਕੱਪੜਿਆਂ ਦਾ, ਬਹੁਤ ਬੁਰਾ ਹਾਲ ਆ। ਹਾਂਜੀ ਹਾਂਜੀ, ਦੱਸੋ ਕੀ ਗੱਲ ਹੋ ਗਈ? ਗੁੱਸੇ ਕਿਉਂ ਹੋ ਗਏ? ਕਿਉਂ? ਇੱਧਰ ਦੇਖੋ ਵਿਰਾਜ ਦੇ ਖਲਾਰੇ, ਕੀ ਕੁਛ ਰੱਖੀ ਬੈਠਾ। ਪਲੇਟ, ਗੱਡੀ, ਖਰਬੂਜੇ ਦਾ ਅੱਧਾ ਹਿੱਸਾ। ਅੱਜ ਮੇਰਾ ਸਮਾਨ ਛੋਟਾ ਛੋਟਾ ਕੱਢ ਲੈਂਦਾ, ਢੋਹ 'ਚ ਪਿਆ ਵਾ। ਇੱਧਰ ਭਾਂਡਿਆਂ ਨਾਲ ਖੇਡਾਂ ਵਿਰਾਜ ਦੀਆਂ, ਤੇ ਜਿਹੜੀਆਂ ਖੇਡਾਂ ਆਪਦੀਆਂ ਉਹਨਾਂ ਨਾਲ ਖੇਡਣਾ ਨਹੀਂ। ਆ ਆ ਟੈਡੀ ਲੈ ਲਓ ਆਪਦਾ। ਹਾਂ, ਤੁਸੀਂ ਟੈਡੀ ਨਾਲ ਖੇਡੋ। ਤੇ ਬਾਹਰ ਦਾ ਮੌਸਮ ਦਿਖਾ ਦਿੰਨੇ ਆ ਤੁਹਾਨੂੰ, ਬਹੁਤ ਜ਼ਿਆਦਾ ਬੱਦਲ ਆ ਹੁਣ ਵੀ। ਨਾ ਪੁੱਤ, ਬਾਹਰ ਬਾਹਰ ਨਾ ਛੱਡਦੀ, ਬਾਹਰ ਨਾ ਛੱਡ ਦੇ। ਓਏ ਨੋ। ਉਹ ਸਾਡੇ ਸਾਹਮਣੇ ਕੰਮ ਚੱਲਦਾ ਪਿਆ, ਮਿੰਟੋ ਮਿੰਟ ਹੀ ਸਫਾਈ ਕਰਤੀ ਉਹਨਾਂ ਨੇ। ਹ- ਪੂਰੇ ਦਰਖਤ ਸਾਰੇ ਏਡੇ ਏਡੇ ਦਰਖਤ ਸੀ ਜਿਹੜੇ ਮਿੰਟਾਂ 'ਚ ਹੀ ਪੱਟ ਤੇ। ਪਤਾ ਨਹੀਂ ਕੀ ਬਣਾਉਣ ਲੱਗਣਗੇ ਉੱਥੇ। ਸਵਿਮਿੰਗ ਪੂਲ ਇਸ ਟਾਈਮ ਬੰਦ ਪਿਆ, ਖਾਣੇ ਦਾ ਟਾਈਮ, ਲੰਚ ਟਾਈਮ। ਤੇ ਹੁਣ ਵੀ ਬੱਦਲ ਬਹੁਤ ਹੋਇਆ ਵਿਆ। ਅੱਛਾ, ਆਹ ਲੈ ਲਓ ਆਪਦੇ, ਆਹ ਲੈ ਲਓ, ਆਹ ਲੈ ਲਓ, ਸਾਰੇ ਲੈ ਲਓ। ਫੜ ਲਓ ਇਹਨਾਂ ਨੂੰ, ਜੱਫੀ ਪਾਓ ਇਹਨਾਂ ਨੂੰ, ਇਹਨਾਂ ਨੂੰ ਜੱਫੀ ਪਾਓ ਪਹਿਲਾਂ। ਚਲੋ ਪਾਓ ਜੱਫੀ ਇਹਨਾਂ ਨੂੰ। ਨਹੀਂ, ਜੱਫੀ ਪਾਉਣੀ ਆ, ਪਿਆਰ ਨਹੀਂ ਕਰਨਾ, ਜੱਫੀ ਪਾਉਣੀ ਆ। ਹਾਂ, ਏਦਾਂ ਪਾਓ, ਫੜ ਲਓ, ਫੜ ਲਓ। ਲੈ, ਅੱਛਾ ਜੀ, ਤੁਹਾਨੂੰ ਸੋਹਣੇ ਲੱਗਦੇ ਆ ਇਹ? ਹੈ, ਸੋਹਣੇ ਲੱਗਦੇ ਆ? ਅੱਛਾ, ਓਕੇ। ਲੈ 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 ਲੈ, ਅੱਛਾ ਅੱਛਾ, ਵਾਓ, ਗੁੱਡ ਬਾਏ। ਫਿਰ ਤੁਸੀਂ ਗੂਠਾ ਨਹੀਂ ਚੁੰਗਣਾ। ਹਾਂਜੀ, ਗੂਠਾ ਨਹੀਂ ਚੁੰਗਣਾ। ਤੁਸੀਂ ਸ਼ਾਨੇ ਕਾਕੇ ਆ ਨਾ? ਹੈ, ਸ਼ਾਨੇ ਕਾਕੇ ਆ? Good good good. ਅੱਛਾ, ਨਹੀਂ ਫਿਰ ਗੂਠਾ ਨਹੀਂ ਚੁੰਗਣਾ ਤੁਸੀਂ। ਕੱਢ ਦੋ ਮੂੰਹ ਚੋਂ, ਕੱਢ ਦੋ, ਕੱਢ ਦੋ। ਚਲ ਫਤਿਹ ਬੁਲਾ ਦੋ, ਫਤਿਹ ਬੁਲਾ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਤਾਂ ਜੋੜੋ, ਹੱਥ ਜੋੜੋ ਫਿਰ। ਤੁਸੀਂ ਫਤਿਹ ਬੁਲਾਉਂਦੇ ਹੱਥ ਜੋੜਦੇ ਹੁੰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, good boy, good good boy ਤੁਸੀਂ ਹੈ, ਤੁਸੀਂ ਗੁੱਡ ਬॉय ਆ? ਦੱਸੋ ਮੈਨੂੰ, ਤੁਸੀਂ ਗੁੱਡ ਬॉय ਆ? ਓਕੇ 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 ਓਕੇ। ਠੀਕ ਹੈ, ਹੁਣ ਨਹੀਂ ਸੈੱਟ ਤੇ ਹੁਣ ਪਸੰਦ ਨਹੀਂ ਗੇ ਹੈ। ਹਾਂ, ਚਲੋ ਦੱਸੋ ਮੈਨੂੰ ਡੌਗੀ ਕਿਵੇਂ ਕਰਦਾ? ਨਹੀਂ, ਡੌਗੀ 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 ਕਿੱਦਾਂ ਕਰਦਾ? ਨਹੀਂ, ਇਹ ਤਾਂ ਕੁੱਕਰ ਚੱਲਦਾ ਨਾ, ਕੁੱਕਰ ਚੱਲਦਾ। ਤੁਸੀਂ ਦੱਸੋ ਡੌਗੀ ਕਿੱਦਾਂ ਕਰਦਾ? ਐਂ ਕਰਦਾ। ਤੇ ਵਿਰਾਜ ਰੋਂਦਾ ਕਿਵੇਂ ਆ? ਓਏ ਰੋਂਦਾ, ਓਏ ਤੁਹਾਡੀ ਭਲੀ ਹੋ ਜੇ। ਜਦੋਂ ਵਿਰਾਜ ਨੂੰ ਡੌਗੀ ਪਿਆ ਸੀ ਹਨਾ, ਵਿਰਾਜ ਐਵੇਂ ਰੋਂਦਾ ਸੀ। ਅੱਛਾ, ਤੇ ਮਾਂ ਕਿਵੇਂ ਕਰਦੀ ਆ? ਮਾਂ ਨੂੰ ਮਾਂ ਨੂੰ ਕਿਵੇਂ ਕਰਦੀ? ਮਾਂ ਨੂੰ, ਅੱਛਾ ਜੀ, ਮਾਂ ਨੂੰ ਐਵੇਂ ਕਰਦੀ ਆ। ਹਾਏ, ਓਕੇ। ਤੇ ਤੁਸੀਂ ਡਰਦੇ ਸੀ? ਤੁਸੀਂ ਡਰਦੇ ਸੀ ਡੌਗੀ ਤੋਂ? ਡੌਗੀ ਤੋਂ ਡਰਦੇ ਸੀ ਤੁਸੀਂ? ਹੈ, ਡਰਦੇ ਸੀ ਤੁਸੀਂ ਡੌਗੀ ਤੋਂ? ਉਹ ਲੱਤਾਂ ਤੇ ਰੱਖੀ ਬੈਠਾ ਵਾ ਪ੍ਰਧਾਨ। ਅੱਜ ਆਪਾਂ ਬਣਾਵਾਂਗੇ ਪਾਸਤਾ। ਤੇ ਇਧਰ ਵਿਰਾਜ ਨੇ ਸਵੇਰੇ ਨਾ ਕੜੀ ਪੱਤੇ ਦਾ ਬੂਟਾ ਖਿੱਚ ਖਿੱਚ ਕੇ ਕਾਫੀ ਪੱਤੇ ਤੋੜਤੇ। ਇੱਧਰ ਲਿਆਂਦੀ ਸ਼ੱਕਰ, ਸ਼ੱਕਰ ਖਤਮ ਹੋਈ ਪਈ ਸੀ ਤੇ ਬਹੁਤ ਸਾਲ ਹੋ ਗਏ, ਮੈਨੂੰ ਲੱਗਦਾ ਘੱਟੋ ਘੱਟ ਅਠਾਰਾਂ ਸਾਲ ਦੇ ਨੇੜੇ ਹੋ ਗਏ ਹੋਣਗੇ ਅਸੀਂ ਖੰਡ ਨਹੀਂ ਵਰਤਦੇ। ਸਿਰਫ ਖੰਡ ਉਦੋਂ ਵਰਤਦੇ ਜਾਂ ਜਦੋਂ ਆਪਾਂ ਦੁੱਧ ਵਾਲੀਆਂ ਸੇਵੀਆਂ ਜਾਂ ਖੀਰ ਬਣਾਉਣੇ ਆ, ਤੇ ਉਵੇਂ ਚਾਹ ਦੇ ਵਿੱਚ ਹਮੇਸ਼ਾ ਅਸੀਂ ਸ਼ੱਕਰ ਹੀ ਵਰਤਦੇ ਆ, ਆਹ ਵਾਲੀ। ਤੇ ਇਕੱਠੀ ਲੈ ਆਈ ਸੀ ਤੇ ਮੁੱਕੀ ਪਈ ਸੀ ਰਾਤ ਦੀ, ਅੱਜ ਸਾਨੂੰ ਖੰਡ ਦੀ ਚਾਹ ਬਣਾ ਕੇ ਪੀਣੀ ਪਈ। ਤੇ ਇੱਧਰ ਆਪਾਂ ਬਣਾਵਾਂਗੇ ਪਾਸਤਾ, ਸਮਾਨ ਲੈ ਲਿਆ, ਕੱਟਦੇ ਆ ਹੁਣ ਇਹਨੂੰ ਸਾਰੇ ਨੂੰ, ਗਾਜਰ, ਬਰੋਕਲੀ। ਰੋਟੀਆਂ ਵੀ ਖਾ ਖਾ ਕੇ ਮਨ ਅੱਕਿਆ ਪਿਆ। ਚੌਲ ਚੂਲ ਵੀ ਬਣਾ ਲਈਦੇ ਆ ਵਿੱਚੋਂ, ਤੇ ਪਰ ਤੁਹਾਨੂੰ ਪਤਾ ਆਪਾਂ ਪੰਜਾਬੀ ਰੋਟੀ ਬਿਨਾਂ ਵੀ ਨਹੀਂ ਸਾਰਦੇ। ਆਪਾਂ ਸਾਰਾ ਸਮਾਨ ਜਿਹੜਾ ਵਿੱਚ ਆਪਣਾ ਰੱਖ ਦਿੰਨੇ ਆ। ਸ਼ੱਕਰ ਟਕਾ ਦਈਏ ਸਾਰੀ, ਸਾਰੇ ਡੱਬੇ ਡੁੱਬੇ ਥੋੜਾ ਜਿਹਾ ਦਿਨ ਕੱਢ ਕੇ ਸਾਰਾ ਸਾਫ ਸਫਾਈਆ ਕਰ ਦਈਦਾ ਵਾ। ਤੇ ਇਹ ਆਪਾਂ ਬਣਾਵਾਂਗੇ ਨੂਡਲ, ਸਵਾਦ ਲੱਗਦੀਆਂ ਇਹ ਵੀ। ਹਾਂਜੀ, ਰਾਜ ਦੀਆਂ ਸ਼ੀਸ਼ੀਆਂ ਇਹ ਜਿਹੇ ਧਰਾਂਗੇ ਆਪਾਂ, ਗੋਲ ਕਰਾਂਗੇ। ਮੀਂਹ ਅੱਜ ਵੀ ਸਾਰਾ ਦਿਨ ਨਹੀਂ ਹਟਿਆ, ਤਿੰਨ ਦਿਨ ਹੋ ਗਏ ਲੱਗੇ ਨੂੰ। ਚਲੋ ਕੋਈ ਗੱਲ ਨਹੀਂ, ਇੱਥੇ ਤੇ ਮਿੰਟੋ ਮਿੰਟੀ ਪਾਣੀ ਗਟਰਾਂ ਦੇ ਵਿੱਚ ਨਿਕਲ ਜਾਂਦਾ। ਪਤਾ ਨਹੀਂ ਕਿੱਦਾਂ ਦਾ ਬੁਖਾਰ ਗੰਦਾ ਜਿਹਾ ਜਦੋਂ ਚੜ੍ਹ ਕੇ ਹਟਦਾ ਹਨਾ, ਇੰਨੀ ਤੋੜ ਲੱਗਦੀ ਆ ਸਰੀਰ ਨੂੰ, ਬਹੁਤ ਜ਼ਿਆਦਾ ਤੋੜ ਲੱਗਦੀ ਆ। ਪਹਿਲਾਂ ਮੈਨੂੰ ਹੋਇਆ, ਫਿਰ ਵਿਰਾਜ ਨੂੰ, ਹੁਣ ਜਸਪ੍ਰੀਤ ਦੀ ਵਾਰੀ ਆ ਗਈ। ਚਲੋ ਬਾਬਾ ਅੱਗੇ ਮਿਹਰ ਰੱਖੇ। ਤੇ ਇੱਕ ਵਾਰੀ ਜਦੋਂ ਘਰ ਦੇ ਵਿੱਚ ਹੋ ਜਾਵੇ ਤਾਂ ਫਿਰ ਸਾਰਿਆਂ ਨੂੰ ਹੋ ਕੇ ਹੀ ਹਟਦਾ।
ਵਿਰਾਜ ਦੀ ਗੱਡੀ ਦਾ ਇਸ਼ਨਾਨ ਕਰਾਇਆ ਜਸਪ੍ਰੀਤ ਨੇ ਅੱਜ, ਤੇ ਹੁਣ ਇਹਦਾ ਅਰਥ ਜਿਹੜਾ ਅਰਥ ਕਰੰਟ ਆ ਜੁੜ ਗਿਆ ਤੇ ਟਿਕ ਟਿਕ ਕਰੀ ਜਾਂਦੀ। ਥੋੜਾ ਟਾਈਮ ਬੰਦ ਹੋ ਜਾਂਦੀ ਆ, ਫੇਰ ਫੇਰ ਸ਼ੁਰੂ ਹੋ ਜਾਂਦੀ ਆ। ਹਾਂ, ਇੱਧਰ ਵੀ ਰਾਜ ਦੇ ਕਾਰਟੂਨ ਚੱਲੀ ਜਾਂਦੇ ਆ। ਹਨੇਰਾ ਹੋਇਆ ਪਿਆ, ਆਪਾਂ ਲਾਈਟ ਲਾ ਦਿੰਨੇ ਆ। ਹਮ ਆਹ ਲਾਈਟ ਲਾ ਦਈਏ। ਸਗੋਂ ਜਦੋਂ ਦੀ ਅਲਮਾਰੀ ਆਪਾਂ ਬਣਵਾਈ ਆ ਹਨਾ, ਲਾਈਟ ਘੱਟ ਜਗਾਈ ਦੀ, ਪਾਸੇ ਤੇ ਰਹਿ ਜਾਂਦੀ ਨਾ ਵੀ ਆਪਾਂ ਜ਼ਿਆਦਾ ਵੱਡੀਆਂ ਲਾਈਟਾਂ ਹੀ ਛੱਡਦੇ ਆ। ਹਾਂਜੀ, ਹਾਂ, ਲਾਈਟ ਜਗਾਤੀ, ਹਾਂ ਲਾਈਟ ਜਗਾਤੀ। ਸਾਡੇ ਵੱਜ ਚੱਲੇ ਛੇ ਸ਼ਾਮਾਂ ਦੇ। ਵੀਰਾ ਛੱਲੀ ਖਾ ਲਾ, ਬਾਪੂ ਪਾਣੀ ਲਾ ਰਿਹਾ। ਲਓ ਜੀ, ਸਮਾਨ ਆਪਾਂ ਕੱਟ ਲਿਆ। ਇੱਧਰ ਬਰੋਕਲੀ ਭਿਉਂਤੀ ਹੋਈ ਆ ਗਰਮ ਪਾਣੀ ਦੇ ਵਿੱਚ, ਤੇ ਪਿਆਜ਼ ਲੈ ਲਿਆ, ਗਾਜਰ ਲੈ ਲਈ, ਤੇ ਰਹਿੰਦਾ ਸਮਾਨ ਕੱਟ ਲਈਏ। ਠੀਕ ਆ, ਬਣਾਉਨੇ ਆ ਹੁਣ ਆਪਾਂ ਸ਼ਾਮ ਦਾ ਖਾਣਾ ਦਾਣਾ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਜੇ ਹਾਂਜੀ ਜੇ ਤੁਹਾਨੂੰ ਓਏ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਵਿਰਾਜ ਸਿੰਘ ਪਾਈ ਬੈਠਾ ਪੂਰਾ ਖਲਾਰਾ, ਤੇ ਇਹਨੂੰ ਵੀ ਐ ਹੁੰਦਾ ਵੀ ਦਾਦੀ ਰਸੋਈ ਦੇ ਵਿੱਚ ਆ ਤੇ ਮੈਂ ਵੀ ਬਸ ਉੱਥੇ ਹੀ ਰਵਾਂ। ਠੀਕ ਆ ਜੀ, ਜਿਉਂਦੇ ਵਸਦੇ ਰਹੋ। ਲਓ ਜੀ, ਖਾਣਾ ਦਾਣਾ ਬਣਾ ਕੇ ਅਸੀਂ ਆਏ ਆ ਬਾਹਰ ਪਾਰਕ ਦੇ ਵਿੱਚ। ਮੀਂਹ ਥੋੜਾ ਰੁਕਿਆ ਤੇ ਅਸੀਂ ਕਿਹਾ ਚੱਲ ਵੀ ਰਾਜ ਨੂੰ ਥੋੜਾ ਖੜਾ ਕੇ ਲਿਆਉਂਦੇ ਆ ਪੀਂਘਾਂ ਤੇ। ਹਵਾ ਠੰਡੀ ਠੰਡੀ ਚੱਲਦੀ ਆ। ਦੇਖੋ ਲਾਈਟਾਂ ਲੱਗੀਆਂ ਹੋਈਆਂ। ਟਾਈਮ ਹੋ ਗਿਆ ਪੌਣੇ ਸੱਤ ਦਾ। ਹੁਣ ਦਿਨਾਂ ਦਾ ਕਾਫੀ ਫਰਕ ਪੈ ਗਿਆ ਤੇ ਹੁਣ ਛੇਤੀ ਹਨੇਰਾ ਹੋਣ ਲੱਗ ਗਿਆ। ਲੱਭ ਤੂੰ ਬੈਠੋ ਇੱਥੇ। ਓ ਬੱਲੇ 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 ਬੱਲੇ, ਵਿਰਾਜ ਨੂੰ ਹੂਟੇ ਦਈਏ। ਤੁਹਾਨੂੰ ਵੀ ਦਿਖਾਉਂਦੇ ਆ। ਬੱਦਲ ਬਹੁਤ ਹੋਏ, ਹੁਣ ਵੀ ਬੱਦਲ ਹਜੇ ਬਹੁਤ ਜ਼ਿਆਦੇ ਆ। ਦੇਖੋ ਕਿੰਨਾ ਜ਼ਿਆਦੇ ਬੱਦਲ ਆ। ਬਸ ਆਈ ਆ ਵੀ ਆਇਆ ਹੀ ਲਓ। ਬੱਚੇ ਇੰਨੇ ਨਾਲ ਘਰਾਂ 'ਚ ਵੀ ਤੜੇ ਰਹਿੰਦੇ ਆ ਹਨਾ, ਜਦੋਂ ਮੌਸਮ ਖਰਾਬ ਹੋਵੇ, ਤੇ ਇਹਨਾਂ ਨੂੰ ਵੀ ਜ਼ਰੂਰੀ ਆ ਥੋੜਾ ਬਹੁਤਾ ਬਾਹਰ ਲੈ ਕੇ ਆਉਣਾ। ਇੰਨੇ ਨਾਲ ਬੱਚਿਆਂ ਦਾ ਵੀ ਮਨ ਖੁਸ਼ ਹੋ ਜਾਂਦਾ। ਹਾਂਜੀ ਸੋਨਾ ਚੋ ਖੁਸ਼ ਹੋਇਆ ਪਿਆ ਵਾ ਵੀ ਮੈਂ ਆਇਆ ਪੀਂਘਾਂ ਤੇ ਹੂਟੇ ਲੈਣ। ਕਾਲਾ ਸ਼ਾਹ ਬੱਦਲ ਸਾਰਾ ਦਿਨ ਨਹੀਂ ਹਟਿਆ ਅੱਜ ਵੀ। ਜਸਪ੍ਰੀਤ ਠੀਕ ਨਹੀਂ ਸੀ, ਬੈਠੀ ਆ ਤੇ ਪਰ ਉਵੇਂ ਤਾਂ ਇਹ ਬਹੁਤ ਪਾਰਕ ਇਸ ਟਾਈਮ ਭਰਿਆ ਹੁੰਦਾ। ਅੱਜ ਬੱਦਲਾਂ ਕਰਕੇ, ਮੀਂਹ ਕਰਕੇ ਘੱਟ ਨੇ ਲੋਕ।